ਗੁਰੂ ਪਾਤਸ਼ਾਹ ਮਹਾਰਾਜ ਅਤੇ ਕੁਝ ਸਿੰਘ ਪੰਜ ਪਿਆਰੇ ਉਹ ਮਹਾਰਾਜ ਦੇ ਨਾਲ ਹਨ। ਧਿਆਨ ਦੇਣਾ ਸਾਧ ਸੰਗਤ ਜੀ, ਜੋ ਸਰਸਾ ਨਦੀ ਤੋਂ ਸਾਧ ਸੰਗਤ ਜੀ ਭੱਠਾ ਸਾਹਿਬ ਨਿਹੰਗ ਖਾਂ ਦੇ ਭੱਠੇ ਤੇ ਜਾਂਦੇ ਹੈ, ਉੱਥੋਂ ਫਿਰ ਸਾਧ ਸੰਗਤ ਜੀ ਕਿਵੇਂ ਚਮਕੌਰ ਵੱਲ ਨੂੰ ਵੱਧਦੇ ਹੈ ਤੇ ਫਿਰ ਚਮਕੌਰ ਦੇ ਅੰਦਰ ਉਸ ਗਲੀ ਨੂੰ 10 ਲੱਖ ਦੀ ਫੌਜ ਦਾ ਘੇਰਾ ਪੈਂਦਾ। ਇਤਿਹਾਸ ਤੋਂ ਤੁਸੀਂ ਸਾਰੇ ਜਾਣੋ, ਪਰ ਮੈਂ ਫਿਰ ਵੀ ਥੋੜਾ ਜਿਹਾ ਸੰਖੇਪ ਜਿਹਾ ਬਚਨ ਕਿ ਉਸ ਧਰਤੀ ਦੇ ਉੱਤੇ ਜਿਹੜਾ ਪਹਿਲਾ ਸ਼ਹੀਦ ਹੈ ਹੁੰਦਾ, ਉਹ ਭਾਈ ਬਚਿੱਤਰ ਸਿੰਘ ਆਖੋ ਸਤਨਾਮ ਸ਼੍ਰੀ, ਜਿਹੜਾ ਨਿਹੰਗ ਖਾਂ ਦੇ ਘਰ ਦੇ ਅੰਦਰ ਹੀ ਆਪਣੇ ਪੰਜ ਭੂਤ ਸਰੀਰ ਨੂੰ ਤਿਆਗ ਜਾਂਦਾ। ਬਾਬਾ ਅਜੀਤ ਸਿੰਘ ਉਹਨਾਂ ਨੂੰ ਸੰਭਾਲਦੇ ਆ, ਫਿਰ ਪਿੱਛੇ ਮਹਾਰਾਜ ਜਾਂਦੇ ਆ। ਤੇ ਇੱਥੇ ਫਿਰ ਚਮਕੌਰ ਦੀ ਗਲੀ ਦੇ ਵਿੱਚ ਪਾਤਸ਼ਾਹ ਸਾਧ ਸੰਗਤ ਜੀ ਜਿੱਥੇ ਜਾ ਕੇ ਮਹਾਰਾਜ ਕੁਝ ਕੁ ਸਿੰਘ ਨਾਲ ਹੈ, ਜਿੱਥੇ ਕਲਗੀਧਰ ਪਾਤਸ਼ਾਹ ਜਦੋਂ ਖੰਡੇ ਬਾਟੇ ਦੀ ਪਹੁਲ ਦਾਤ ਦਿੰਦੇ ਸੀ, ਉਸ ਵੇਲੇ ਉਹਨਾਂ ਨੇ ਬਚਨ ਕੀਤਾ ਸੀ। ਉਹ ਬਚਨ ਕਿਹੜਾ ਸੀ? ਉਹ ਕਹਿੰਦਾ, 1.25 ਲੱਖ ਸੇ ਏਕ ਲੜਾਊਂ ਤਵੇ।